ਸਮਾਣਾ ਤੋਂ ਕਾਂਗਰਸ ਪਾਰਟੀ ਦੇ ਬਹੁਤ ਹੀ ਮਿਹਨਤੀ ਅਤੇ ਜੁਝਾਰੂ ਆਗੂ ਰਿਸ਼ੂ ਸਿੰਗਲਾ ਕਰਹਾਲੀ ਨੂੰ ਕਾਂਗਰਸ ਹਾਈ ਕਮਾਂਡ ਵੱਲੋਂ ਬਲਾਕ ਸਮਾਣਾ ਦਾ ਜਿਹੜਾ ਪ੍ਰਧਾਨ ਨਿਯੁਕਤ ਕੀਤਾ ਗਿਆ। ਸਾਬਕਾ ਵਿਧਾਇਕ ਰਜਿੰਦਰ ਸਿੰਘ ਵੱਲੋਂ ਰਿਸ਼ੂ ਨੂੰ ਇਹ ਨਿਯੁਕਤੀ ਪੱਤਰ ਸੌਂਪਿਆ ਗਿਆ ਤੇ ਮੂੰਹ ਮਿੱਠਾ ਕਰਵਾ ਕੇ ਮੁਬਾਰਕਬਾਦ ਦਿੱਤੀਆਂ ਗਈਆਂ। ਉਮੀਦ ਜਤਾਈ ਕਿ ਰਿਸ਼ੂ ਸਿੰਗਲਾ ਨੌਜਵਾਨ ਦੀ ਜਿਹੜੀ ਆਵਾਜ਼ ਨੂੰ ਅੱਗੇ ਲਿਜਾਣ ਦੇ ਲਈ ਜਿਹੜਾ ਸਮਾਣਾ ਖੇਤਰ ਵਿੱਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕਰਨਗੇ, ਜਿਸ ਨੂੰ ਨਵੀਂ ਜ਼ਿੰਮੇਵਾਰੀ ਮਿਲਣ ਤੇ ਰਿਸ਼ੂ ਸਿੰਗਲਾ ਤੇ ਰਜਿੰਦਰ ਸਿੰਘ, ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਆਦਿ ਦੇ ਵੱਲੋਂ ਜਿਹੜਾ ਉਹਨਾਂ ਦੀ ਪੂਰੀ ਮਿਹਨਤ ਤਨਦੇਹੀ ਦੇ ਨਾਲ ਜਿਹੜੀ ਸੇਵਾ ਕਰਨਗੇ, ਜਿਸ ਕਰਕੇ ਰਜਿੰਦਰ ਸਿੰਘ ਵੱਲੋਂ ਅੱਜ ਇਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਤੇ ਇੱਕ ਦੂਸਰੇ ਨਾਲ ਜਿਹੜੀ ਹੈ ਮੁਬਾਰਕਬਾਦ ਦਿੱਤੀ ਗਈ।
ਸਮਾਣਾ ਕਾਂਗਰਸ ਵਾਸਤੇ ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਸਾਡੇ ਬਹੁਤ ਹੀ ਨੌਜਵਾਨ ਆਗੂ ਰਿਸ਼ੀ ਕਰਹਾਲੀ ਜੀ ਨੂੰ ਬਲਾਕ ਦਾ ਪ੍ਰਧਾਨ ਬਣਾਇਆ, ਸਮਾਣਾ ਬਲਾਕ ਦਾ। ਬਹੁਤ ਵੱਡੀ ਇਹਨਾਂ ਦੀ ਸੇਵਾ ਹੈ ਕਾਂਗਰਸ ਪਾਰਟੀ ਦੇ ਵਾਸਤੇ। ਬਹੁਤ ਹੀ ਟਕਸਾਲੀ ਪਰਿਵਾਰ ਹੈ। ਬੜੀ ਦੇਰ ਤੋਂ ਕਾਂਗਰਸ ਪਾਰਟੀ ਦੀ ਹਰੇਕ ਲੜਾਈ ਇਹਨਾਂ ਨੇ ਅੱਗੇ ਹੋ ਕੇ ਲੜੀ ਹੈ। ਇਸ ਸੇਵਾ ਨੂੰ ਦੇਖਦੇ ਹੋਏ ਸ਼੍ਰੀ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ, ਪ੍ਰਧਾਨ ਸਾਡੇ ਕਾਂਗਰਸ ਪਾਰਟੀ ਨੇ ਦੇਖ ਕੇ ਇਹਨਾਂ ਨੂੰ ਬਲਾਕ ਦਾ ਪ੍ਰਧਾਨ ਬਣਾਇਆ। ਬਹੁਤ ਬਹੁਤ ਇਹਨਾਂ ਨੂੰ ਮੁਬਾਰਕਬਾਦ ਹੈ ਤੇ ਬਹੁਤ ਵੱਡੀ ਇਹਨਾਂ ਤੋਂ ਅਸੀਂ ਉਮੀਦ ਲੈ ਕੇ ਚੱਲਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਪਾਰਟੀ ਦੀ, ਸਮਾਣਾ ਕਾਂਗਰਸ ਦੀ ਇਹ ਅੱਗੇ ਹੋ ਕੇ ਲੜਾਈ ਲੜਨਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਤੇ ਆਉਣ ਵਾਲਾ ਜੋ ਵੀ ਪ੍ਰੋਗਰਾਮ ਕਾਂਗਰਸ ਪਾਰਟੀ ਦਊਗੀ, ਵਧੀਆ ਤਰੀਕੇ ਦੇ ਨਾਲ ਆਪਣੀ ਡਿਊਟੀ ਨਿਭਾਉਣਗੇ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਸ ਪਰਿਵਾਰ ਦਾ ਬਹੁਤ ਵੱਡਾ ਨਾਂ ਸਮਾਣੇ ਦੇ ਵਿੱਚ, ਖਾਸ ਕਰਕੇ ਰਿਸ਼ੂ ਨੇ ਬਹੁਤ ਵੱਡਾ, ਭਾਵੇਂ ਨਹੀਂ ਵੀ ਕੋਈ ਅਹੁਦਾ ਸੀ, ਫਿਰ ਵੀ ਬਹੁਤ ਵੱਡੀ ਜ਼ਿੰਮੇਵਾਰੀ ਦੇ ਨਾਲ ਆਪਣੀ ਡਿਊਟੀ ਪੂਰੀ ਕਰੀ ਹੈ। ਸਾਨੂੰ ਸਾਰਿਆਂ ਨੂੰ ਅੱਜ ਬੜੀ ਖੁਸ਼ੀ ਹੈ ਕਿ ਜਿਹੜੀ ਇਹਨਾਂ ਨੇ ਕੀਤੀ ਹੋਈ ਮਿਹਨਤ ਹੈਗੀ ਹੈ, ਜੋ ਲੜਾਈ ਇਹਨਾਂ ਨੇ ਪਾਰਟੀ ਦੀ ਲੜੀ ਹੈ, ਉਸ ਨੂੰ ਦੇਖਦੇ ਹੋਏ ਸਾਡੇ ਹਾਈ ਕਮਾਂਡ ਨੇ ਇਹਨਾਂ ਨੂੰ ਪ੍ਰਧਾਨ ਬਣਾਇਆ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸਾਡੇ ਸਾਰੀ ਕਾਂਗਰਸ ਪਾਰਟੀ ਵੱਲੋਂ ਬਹੁਤ ਬਹੁਤ ਵਧਾਈ ਹੈ।
ਠੀਕ ਹੈ ਜੀ, ਧੰਨਵਾਦ।
ਸਾਡੇ ਸਾਬਕਾ ਐਮਐਲਏ ਰਜਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜੋ ਮੈਨੂੰ ਜ਼ਿੰਮੇਵਾਰੀ ਸੌਂਪੀ ਹੈ। ਸਾਡੀ ਹਾਈ ਕਮਾਂਡ ਰਾਜਾ ਵੜਿੰਗ ਦਾ ਬਹੁਤ ਧੰਨਵਾਦ ਜੀ, ਜੋ ਜ਼ਿੰਮੇਵਾਰੀ ਸੌਂਪੀ ਹੈ, ਉਹ ਚੰਗੀ ਤਰ੍ਹਾਂ ਐਨ ਚੰਗੀ ਨਿਭਾਵਾਂਗੇ।
ਸਰਦਾਰ ਰਜਿੰਦਰ ਸਿੰਘ ਜੀ ਦਾ ਬੜਾ ਬੜਾ ਧੰਨਵਾਦ ਕਰਦਾ ਔਰ ਸਾਡੀ ਹਾਈ ਕਮਾਂਡ ਰਾਜਾ ਵੜਿੰਗ ਜੀ ਦਾ, ਸੰਦੀਪ ਸੰਧੂ ਜੀ ਦਾ ਬੜਾ ਬੜਾ ਧੰਨਵਾਦ ਕਰਦਾ, ਜੋ ਕਿ ਰਿਸ਼ੂ ਸਿੰਗਲਾ ਤੇ ਇਹਨਾਂ ਨੇ ਵਿਸ਼ਵਾਸ ਆਪਣਾ ਰੱਖਿਆ ਔਰ ਇਹਨਾਂ ਨੂੰ ਬਲਾਕ ਕਾਂਗਰਸ ਦੀ ਪ੍ਰਧਾਨਗੀ ਦਿੱਤੀ ਹੈ। ਅਸੀਂ ਸਾਰੇ ਹੀ ਵਰਕਰ, ਸਾਡੇ ਲੀਡਰ ਜੋ ਵੀ ਨੇ ਸਮਾਣਾ ਦੇ, ਸਭ ਰਿਸ਼ੂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਜੀ। ਧੰਨਵਾਦ।
ਖੁਸ਼ੀ ਹੋਈ ਹੈ ਜੀ ਕਿ ਰਿਸ਼ੂ ਸਿੰਗਲਾ ਜੀ ਨੂੰ ਜਿਹੜਾ ਬਲਾਕ ਕਾਂਗਰਸ ਸਮਾਣਾ ਦਾ ਪ੍ਰਧਾਨ ਬਣਾਇਆ।
ਐਮਐਲਏ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਰਾਜਾ ਵੜਿੰਗ ਜੀ ਦਾ, ਕੈਪਟਨ ਸੰਦੀਪ ਸੰਧੂ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਰਿਸ਼ੀ ਸਿੰਗਲਾ ਅੱਜ ਤੋਂ ਨਹੀਂ, ਮੈਨੂੰ ਯਾਦ ਹੈ 2011 ਵਿੱਚ ਜਦੋਂ ਰਾਣਿੰਦਰ ਸਿੰਘ ਜੀ ਨੇ ਐਮਐਲਏ ਦੀ ਚੋਣ ਲੜੀ ਸੀ, ਪੂਰਾ ਵਰਕਰ ਉਸ ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਤੇ ਵਰਕਰ ਟਾਈਪ ਤੁਸੀਂ ਇਹ ਲਾ ਲਓ ਵੀ ਇੱਕ ਦਿਨ ਰਾਤ ਦੇ ਵਿੱਚ ਅਸੀਂ ਸਾਰੇ ਹਲਕੇ ਦੀਆਂ ਜਿਹੜੇ ਮਤਲਬ ਪੋਲਿੰਗ ਬੂਥ ਤੇ ਪੋਲਿੰਗ ਏਜੰਟ ਤੇ ਉਹ ਸਾਰੇ ਬਣਾਏ। ਹਰ ਇਲੈਕਸ਼ਨ ਦੇ ਵਿੱਚ ਰਿਸ਼ੀ ਸਿੰਗਲਾ ਤਨਦੇਹੀ ਨਾਲ ਕੰਮ ਕਰਦਾ ਹੈ ਤੇ ਇਸ ਦੇ ਨਾਲ ਕਾਂਗਰਸ ਨੂੰ ਵੀ ਬਲ ਮਿਲੂਗਾ, ਐਮਐਲਏ ਸਾਹਿਬ ਨੂੰ ਬਲ ਮਿਲੂਗਾ। ਅਸੀਂ ਪੂਰਨ ਤੌਰ ਤੇ ਇਸ ਦਾ ਸਾਥ ਦੇਵਾਂਗੇ। ਜੈ।
ਠੀਕ ਹੈ।
ਸਾਰੇ ਮੇਰੇ ਐਮਸੀ ਸਾਹਿਬਾਨ, ਸਾਡੇ ਸਮਾਣਾ ਦੇ ਕਾਂਗਰਸ ਵਰਕਰ, ਖਾਸ ਕਰ ਕਾਂਗਰਸ ਦੇ ਵਰਕਰ ਸਾਹਿਬਾਨ, ਸਰਦਾਰ ਰਜਿੰਦਰ ਸਿੰਘ ਜੀ ਦਾ ਤੇ ਸਾਡੀ ਹਾਈ ਕਮਾਂਡ ਸਰਦਾਰ ਅੱਗੇ ਆਪਣਾ ਰਾਜਾ ਵੜਿੰਗ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਨਿਮਾਣੇ ਜੇ ਵਰਕਰ ਨੂੰ ਬੜੀ ਵੱਡੀ ਜ਼ਿੰਮੇਵਾਰੀ ਦੇ ਕੇ ਨਵਾਜਿਆ ਹੈ। ਅਸੀਂ ਇਹ ਸਾਰੇ ਭਰਾ ਇਸ ਭਰਾ ਦਾ ਮੋਢੇ ਨਾਲ ਮੋਢਾ ਲਾ ਕੇ ਬਿਲਕੁਲ ਤਨਦੇਹੀ ਨਾਲ ਸਾਥ ਨਿਭਾਵਾਂਗੇ। ਇਹ ਦੁਬਾਰਾ ਫੇਰ ਮੈਂ ਕਹਿੰਦਾ ਕਿ ਸਰਦਾਰ ਰਜਿੰਦਰ ਸਿੰਘ ਨੇ ਬਹੁਤ ਵੱਡੀ ਜ਼ਿੰਮੇਵਾਰੀ ਇਸ ਵਰਕਰ ਨੂੰ ਸੌਂਪੀ ਹੈ। ਅਸੀਂ ਸਾਰੇ ਇਹਨਾਂ ਦਾ ਵੱਧ ਚੜ੍ਹ ਕੇ ਸਾਥ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।